Vancouver ਦੀ ਅਦਾਲਤ, 21 ਅਕਤੂਬਰ 1914, ਸਵੇਰੇ 10:12 ਵਜੇ ਦਾ ਟਾਈਮ। ਹਵਾ 'ਚ ਤਣਾਅ, ਚਾਰੇ ਪਾਸੇ ਸੰਨਾਟਾ। ਵਿਲੀਅਮ ਹੌਪਕਿੰਸਨ ਅਦਾਲਤ ਦੇ ਦਰਵਾਜ਼ੇ ਕੋਲ ਖੜਾ ਇੱਕ ਅੰਗਰੇਜ਼ ਅਧਿਕਾਰੀ, ਜਿਸ ਦੇ ਹੱਥ ਗਰੀਬ ਪੰਜਾਬੀਆਂ ਦੇ ਖੂਨ ਨਾਲ ਰੰਗੇ ਸਨ। ਅਚਾਨਕ ਇੱਕ ਸਿੱਖ, ਖੁੱਲੀ ਦਾੜੀ, ਸ਼ਾਂਤ ਚਿਹਰਾ, mewa singh lopoke ਉਸ ਵੱਲ ਵਧਦਾ ਹੈ। ਸਾਰਿਆਂ ਦੀਆਂ ਨਜ਼ਰਾਂ ਉਸ ਤੇ। ਉਹ ਇੱਕ ਪਿਸਤੌਲ ਬਾਹਰ ਕੱਢਦਾ ਹੈ। ਗੋਲੀ ਚੱਲਦੀ ਹੈ। ਹੌਪਕਿੰਸਨ ਧਰਤੀ ਤੇ ਡਿੱਗ ਪੈਂਦਾ ਹੈ। ਅਦਾਲਤ 'ਚ ਹੰਗਾਮਾ ਮਚ ਜਾਂਦਾ ਹੈ। ਪਰ ਇਹ ਸਿੱਖ ਕੌਣ ਸੀ? ਉਸਨੇ ਅਜਿਹਾ ਕਿਉਂ ਕੀਤਾ ਤੇ ਇਸ ਦੀ ਕੀ ਕੀਮਤ ਚੁਕਾਈ? ਸਤਿ ਸ਼੍ਰੀ ਅਕਾਲ ਦੋਸਤੋ, ਇਹ ਕਹਾਣੀ ਹੈ mewa singh lopoke ਦੀ, ਇੱਕ ਸਿੱਖ ਜਿਸ ਨੇ ਜ਼ੁਲਮ ਖਿਲਾਫ ਆਵਾਜ਼ ਉਠਾਈ ਤੇ ਜਿਸ ਦੀ ਜ਼ਿੰਦਗੀ ਹੁਣ tarsem jassar ਦੀ ਫਿਲਮ guru nanak jahaj 'ਚ ਸਾਹਮਣੇ ਆ ਰਹੀ ਹੈ। ਤਾਂ ਚਲੋ ਅੱਜ ਅਸੀਂ ਤੁਹਾਨੂੰ ਲੈ ਜਾਵਾਂਗੇ ਉਸ ਸਫ਼ਰ ਤੇ ਜਿਸ ਨੇ ਇਤਿਹਾਸ ਦੇ ਪੰਨੇ ਬਦਲ ਦਿੱਤੇ। ਭਾਈ mewa singh lopoke ਦਾ ਜਨਮ 1880 ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਲੋਪੋਕੇ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸੀ ਨੰਦ ਸਿੰਘ ਔਲਖ। ਇਹ ਉਹ ਟਾਈਮ ਸੀ ਜਦੋਂ ਕਰਜ਼ੇ ਤੇ ਗਰੀਬੀ ਤੋਂ ਦੁਖੀ ਪੰਜਾਬੀ ਕਿਸਾਨ ਜਾਂ ਤਾਂ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋ ਜਾਂਦੇ ਸੀ ਤੇ ਜਾਂ ਬਾਹਰਲੇ ਮੁਲਕਾਂ 'ਚ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਦੇ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕਰਦੇ ਸੀ। 26 ਸਾਲ ਦੀ ਉਮਰ 'ਚ 1906 ਵਿੱਚ ਰੋਜੀ ਰੋਟੀ ਦੀ ਤਲਾਸ਼ 'ਚ ਮੇਵਾ ਸਿੰਘ ਵੀ ਕੈਨੇਡਾ ਜਾ ਪਹੁੰਚੇ। ਇੱਕ ਰਿਪੋਰਟ ਮੁਤਾਬਕ ਉਦੋਂ ਤੱਕ 5000 ਦੇ ਕਰੀਬ ਪੰਜਾਬੀ ਕੈਨੇਡਾ ਪਹੁੰਚ ਚੁੱਕੇ ਸਨ। ਮੇਵਾ ਸਿੰਘ ਨੇ ਕੈਨੇਡਾ ਪਹੁੰਚ ਕੇ ਨਿਊ ਵੈਸਟਮਿਨਸਟਰ 'ਚ ਫਰੇਜ਼ਰ ਮਿਲ 'ਚ ਮਜ਼ਦੂਰੀ ਸ਼ੁਰੂ ਕੀਤੀ। ਉਦੋਂ ਕੈਨੇਡਾ ਸਰਕਾਰ ਭੇਦਭਾਵ ਬਹੁਤ ਕਰਦੀ ਸੀ ਪੰਜਾਬੀਆਂ ਨਾਲ। ਪੰਜਾਬੀਆਂ ਕੋਲ ਇਕੱਠੇ ਹੋ ਕੇ ਆਪਸ 'ਚ ਗੱਲ ਕਰਨ ਲਈ ਕੋਈ ਸਾਂਝੀ ਜਗ੍ਹਾ ਨਹੀਂ ਸੀ। ਉਦੋਂ ਫਿਰ ਵੈਨਕੂਵਰ 'ਚ ਖਾਲਸਾ ਦੀਵਾਨ ਸੁਸਾਇਟੀ ਬਣਾਈ ਗਈ ਸਿੱਖਾਂ ਵੱਲੋਂ ਤੇ ਇੱਕ ਗੁਰਦੁਆਰਾ ਉਸਾਰਨ ਦਾ ਫੈਸਲਾ ਲਿਆ ਗਿਆ। 19 ਜਨਵਰੀ 1908 'ਚ ਕੈਨੇਡਾ ਦਾ ਪਹਿਲਾ ਗੁਰਦੁਆਰਾ ਸਿੱਖ ਟੈਂਪਲ ਵੈਨਕੂਵਰ ਦਾ ਉਦਘਾਟਨ ਕੀਤਾ ਗਿਆ। ਮੇਵਾ ਸਿੰਘ ਫਰੇਜ਼ਰ ਮਿਲ 'ਚ ਕੰਮ ਕਰਨ ਦੇ ਨਾਲ-ਨਾਲ ਗੁਰਦੁਆਰੇ 'ਚ ਗ੍ਰੰਥੀ ਦੇ ਫਰਜ਼ ਵੀ ਅਦਾ ਕਰਦੇ ਸਨ। ਭਾਈ ਮੇਵਾ ਸਿੰਘ ਨੇ 21 ਜੂਨ 1908 ਨੂੰ ਵੈਨਕੂਵਰ ਗੁਰਦੁਆਰੇ 'ਚ ਹੋਏ ਅੰਮ੍ਰਿਤ ਸੰਚਾਰ ਸਮਾਗਮ 'ਚ ਅੰਮ੍ਰਿਤ ਛਕਿਆ। ਖਾਲਸਾ ਦੀਵਾਨ ਸੁਸਾਇਟੀ ਦੀ ਵੈਬਸਾਈਟ ਮੁਤਾਬਕ 1908 ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੀ ਸਿੱਖ ਆਬਾਦੀ ਤੇਜ਼ੀ ਨਾਲ ਘਟਣੀ ਸ਼ੁਰੂ ਹੋ ਗਈ। ਜੋ ਆਬਾਦੀ 1908 ਵਿੱਚ ਲਗਭਗ 6000 ਤੱਕ ਪਹੁੰਚ ਗਈ ਸੀ, ਉਹ 1910 ਤੱਕ ਘਟ ਕੇ ਲਗਭਗ 2200 ਰਹਿ ਗਈ। ਦੋਸਤੋ, ਹੋਇਆ ਕੀ ਕਿ ਪੰਜਾਬ ਤੋਂ ਕੈਨੇਡਾ ਆਏ ਸਿੱਖ ਦੁੱਗਣੀ ਮਿਹਨਤ ਕਰਕੇ ਪੈਸੇ ਕਮਾ ਰਹੇ ਸਨ। ਜਿਹੜੇ ਕੈਨੇਡਾ ਦੇ ਲੋਕਲ ਲੋਕ ਸੀਗੇ, ਉਹ ਖਾਰ ਖਾਣ ਲੱਗ ਪਏ ਪੰਜਾਬੀਆਂ ਨਾਲ। ਉਹਨਾਂ ਨੇ ਭੇਦਭਾਵ ਕਰਨਾ ਸ਼ੁਰੂ ਕਰਤਾ ਸਿੱਖਾਂ ਨਾਲ। ਲੋਕਲ ਲੋਕਾਂ ਨੇ ਪੰਜਾਬੀਆਂ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਰੱਖੀ। ਹੁਣ ਗਵਰਨਮੈਂਟ ਅੱਗੇ ਪ੍ਰੋਬਲਮ ਇਹ ਸੀ ਵੀ ਉਹ ਰੰਗ ਤੇ ਜਾਤ ਪਾਤ ਦੇ ਹਿਸਾਬ ਨਾਲ ਭੇਦਭਾਵ ਨਹੀਂ ਸੀ ਕਰ ਸਕਦੇ। ਉਦੋਂ ਉਹਨਾਂ ਨੇ ਚਲਾਕੀ ਨਾਲ ਇੱਕ ਸਕੀਮ ਲਾਈ ਜਿਹਦੇ 'ਚ ਸਿੱਖਾਂ ਦੇ ਕੈਨੇਡਾ ਆਉਣ ਦਾ ਰਾਹ ਲਗਭਗ ਬੰਦ ਹੋ ਗਿਆ। ਦਰਅਸਲ ਉਹਨਾਂ ਨੇ ਕੁਝ ਲਾਅ ਪਾਸ ਕੀਤੇ। ਕਿਹੜੇ ਸੀ ਇਹ ਕਾਲੇ ਕਾਨੂੰਨ? ਪਹਿਲਾ ਕਾਨੂੰਨ ਇਹ ਸੀ ਵੀ ਜਿਹੜਾ ਵੀ ਇਮੀਗ੍ਰੈਂਟ ਕੈਨੇਡਾ ਆਵੇ, ਉਹਦੇ ਕੋਲ ਘੱਟੋ ਘੱਟ $200 ਹੋਣੇ ਚਾਹੀਦੇ ਆ। ਬਹੁਤ ਜ਼ਿਆਦਾ ਰਕਮ ਸੀ ਇਹ ਉਦੋਂ ਦੇ ਹਿਸਾਬ ਨਾਲ। ਦੂਜੀ ਗੱਲ ਇਹ ਸੀ ਕਿ ਇੰਡੀਆ ਤੋਂ ਕੈਨੇਡਾ ਕੋਈ ਡਾਇਰੈਕਟ ਸ਼ਿਪ ਨਹੀਂ ਸੀ ਆਉਂਦੀ। ਰਸਤਾ ਲੰਬਾ ਸੀ ਤੇ ਵਿੱਚੋਂ ਰੁਕ ਰੁਕ ਕੇ ਆਉਣਾ ਪੈਂਦਾ ਸੀ। ਇਸ ਚੀਜ਼ ਦਾ ਫਾਇਦਾ ਉਠਾਇਆ ਸਰਕਾਰ ਨੇ ਤੇ ਇੱਕ ਰੂਲ ਬਣਾਤਾ। ਇਸ ਰੂਲ ਮੁਤਾਬਕ ਸਿਰਫ ਉਹੀ ਲੋਕ ਕੈਨੇਡਾ ਆ ਸਕਦੇ ਆ ਜਿਹੜੇ ਆਪਣੀ ਸਿਟੀਜ਼ਨਸ਼ਿਪ ਵਾਲੇ ਦੇਸ਼ ਤੋਂ ਚੱਲ ਕੇ ਬਿਨਾਂ ਕਿਤੇ ਰੁਕੇ ਸਿੱਧੇ ਕੈਨੇਡਾ ਪਹੁੰਚਣ। ਤੀਜਾ ਰੂਲ ਇਹ ਸੀ ਕਿ ਕੈਨੇਡਾ ਪਹੁੰਚਣ ਲਈ ਸ਼ਿਪ ਦੀਆਂ ਟਿਕਟਾਂ ਸਫ਼ਰ ਕਰਨ ਤੋਂ ਪਹਿਲਾਂ ਖਰੀਦਣੀਆਂ ਪੈਣਗੀਆਂ। ਇਹ ਵੀ ਸਰਕਾਰ ਦੀ ਸਕੀਮ ਸੀ ਤਾਂ ਕਿ ਉਹ ਪੰਜਾਬੀਆਂ ਦੇ ਟਿਕਟ ਖਰੀਦਣ ਵੇਲੇ ਕੋਈ ਘਪਲਾ ਕਰ ਦੇਣ। ਇਹ ਉਸ ਟਾਈਮ ਦੇ ਆਰਡਰ ਦੀ ਕਾਪੀ ਹੈ। ਹੁਣ ਇਹਦੇ ਨਾਲ ਹੋਇਆ ਕੀ ਕਿ ਇੰਡੀਆ ਤੋਂ ਕੋਈ ਆ ਨਹੀਂ ਸੀ ਸਕਦਾ ਤੇ ਦੂਜੇ ਪਾਸੇ ਜਿਹੜੇ ਪੰਜਾਬੀ ਪਹਿਲਾਂ ਹੀ ਕੈਨੇਡਾ ਰਹਿੰਦੇ ਸੀਗੇ, ਉਹਨਾਂ ਦਾ ਆਪਣੀ ਫੈਮਿਲੀ ਨਾਲੋਂ ਕਨੈਕਸ਼ਨ ਟੁੱਟ ਗਿਆ। ਇਹਨਾਂ ਕਾਨੂੰਨਾਂ ਕਰਕੇ ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ ਕੈਨੇਡਾ ਆ ਕੇ ਉਹਨਾਂ ਨੂੰ ਮਿਲ ਨਹੀਂ ਸਨ ਸਕਦੇ। ਇਹਦਾ ਅਸਰ ਇਹ ਹੋਇਆ ਕਿ ਜਿਹੜੇ ਕੈਨੇਡਾ ਰਹਿ ਰਹੇ ਸਨ ਪੰਜਾਬੀ, ਉਹ ਵੀ ਇੰਡੀਆ ਵਾਪਸ ਚਲੇ ਗਏ। 1908 ਤੋਂ 1911 ਤੱਕ ਕੈਨੇਡਾ ਵਿੱਚ ਪੰਜਾਬੀਆਂ ਦੀ ਗਿਣਤੀ ਘਟ ਕੇ ਅੱਧੀ ਹੋ ਗਈ ਸੀ। ਮੇਵਾ ਸਿੰਘ ਕੈਨੇਡਾ ਵਿੱਚ ਸਿੱਖਾਂ ਨਾਲ ਹੁੰਦੇ ਵਿਤਕਰੇ ਨੂੰ ਚੰਗੀ ਤਰ੍ਹਾਂ ਦੇਖ ਸਮਝ ਰਹੇ ਸਨ, ਪਰ ਬਾਵਜੂਦ ਇਸ ਦੇ ਉਹਨਾਂ ਨੇ ਕੈਨੇਡਾ ਵਿੱਚ ਰਹਿਣ ਦਾ ਫੈਸਲਾ ਕੀਤਾ। ਤੇ ਫਿਰ ਆਈ ਉਹ ਇਤਿਹਾਸਕ ਘਟਨਾ ਜਿਹਨੇ ਮੇਵਾ ਸਿੰਘ ਤੇ ਬਹੁਤ ਡੂੰਘਾ ਪ੍ਰਭਾਵ ਪਾਇਆ, komagata maru ਯਾਨੀ Guru Nanak Jahaz ਦੀ ਘਟਨਾ। ਇਸ ਘਟਨਾ ਬਾਰੇ ਗੱਲ ਕਰਨ ਤੋਂ ਪਹਿਲਾਂ ਉਸ ਅੰਗਰੇਜ਼ ਅਧਿਕਾਰੀ ਵਿਲੀਅਮ ਹੌਪਕਿੰਸਨ ਬਾਰੇ ਵੀ ਜਾਣ ਲਈਏ, ਜਿਹਨੂੰ ਮੇਵਾ ਸਿੰਘ ਜੀ ਨੇ ਗੋਲੀਆਂ ਨਾਲ ਭੁੰਨਿਆ ਸੀ। ਉਸ ਸ਼ਖਸ ਦਾ ਪੂਰਾ ਨਾਮ ਸੀ ਚਾਰਲਸ ਵਿਲੀਅਮ ਹੌਪਕਿੰਸਨ। ਉਹਦਾ ਜਨਮ 16 ਜੂਨ 1880 ਨੂੰ ਦਿੱਲੀ 'ਚ ਹੋਇਆ ਸੀ। ਉਹਦਾ ਪਿਤਾ ਇੱਕ ਫੌਜੀ ਅਫਸਰ ਸੀ। ਇੱਕ ਜਾਣਕਾਰੀ ਮੁਤਾਬਕ ਉਸ ਦੀ ਮਾਂ ਜਲੰਧਰ ਛਾਉਣੀ ਦੇ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਸੀ, ਪਰ ਹੌਪਕਿੰਸਨ ਨੇ ਕਦੇ ਵੀ ਇਸ ਸੱਚਾਈ ਨੂੰ ਕਬੂਲ ਨਹੀਂ ਕੀਤਾ ਵੀ ਉਹਦੀਆਂ ਨਾੜਾਂ 'ਚ ਭਾਰਤੀ ਮਾਂ ਦਾ ਖੂਨ ਹੈ। 16 ਸਾਲ ਦੀ ਉਮਰ 'ਚ ਉਹ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ ਸੀ, ਜਿਹਦੇ ਕਰਕੇ ਉਹ ਪੰਜਾਬੀ ਬੋਲੀ ਦਾ ਵੀ ਚੰਗੀ ਤਰ੍ਹਾਂ ਜਾਣੂ ਹੋ ਗਿਆ ਸੀ। 1907 'ਚ ਉਹ ਪਹੁੰਚ ਗਿਆ ਕੈਨੇਡਾ। ਇੱਥੇ ਉਹਨੂੰ ਬਣਾ ਦਿੱਤਾ ਗਿਆ ਇਮੀਗ੍ਰੇਸ਼ਨ ਇੰਸਪੈਕਟਰ ਤੇ ਨਾਲ-ਨਾਲ ਉਹ ਸਰਕਾਰੀ ਇੰਟੈਲੀਜੈਂਸ ਅਫਸਰ ਵਜੋਂ ਵੀ ਕੰਮ ਕਰਦਾ ਸੀ। ਉਹਨੂੰ ਇਮੀਗ੍ਰੇਸ਼ਨ ਇੰਸਪੈਕਟਰ ਬਣਾਉਣ ਪਿੱਛੇ ਵੀ ਕੈਨੇਡਾ ਸਰਕਾਰ ਦੀ ਸਕੀਮ ਸੀ, ਕਿਉਂਕਿ ਉਦੋਂ ਕੈਨੇਡਾ ਜਾਣ ਵਾਲੇ ਭਾਰਤੀਆਂ 'ਚ ਜ਼ਿਆਦਾ ਗਿਣਤੀ ਸਿੱਖਾਂ ਦੀ ਸੀ ਤੇ ਹੌਪਕਿੰਸਨ ਪੰਜਾਬ 'ਚ ਰਹਿਣ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਸੀ। ਹੌਪਕਿੰਸਨ ਬਹੁਤ ਸ਼ਾਤਰ ਬੰਦਾ ਸੀ। ਉਹਨੇ ਪੰਜਾਬੀ ਭਾਈਚਾਰੇ 'ਚੋਂ ਕਈ ਲਾਲਚੀ ਬੰਦਿਆਂ ਨੂੰ ਆਪਣੇ ਨਾਲ ਮਿਲਾ ਲਿਆ। ਇਹਨਾਂ ਲਾਲਚੀ ਬੰਦਿਆਂ 'ਚੋਂ ਹੌਪਕਿੰਸਨ ਦਾ ਸਭ ਤੋਂ ਖਾਸ ਬੰਦਾ ਸੀ ਬੇਲਾ ਸਿੰਘ ਜਿਆਣ। ਇਹ ਹੌਪਕਿੰਸਨ ਲਈ ਮੁਖਬਰੀ ਵੀ ਕਰਦਾ ਤੇ ਕਾਲੇ ਕੰਮਾਂ 'ਚ ਮਦਦ ਵੀ ਕਰਦਾ। komagata maru ਜਹਾਜ਼ ਦੇ ਆਉਣ ਤੋਂ ਬਾਅਦ ਹੌਪਕਿੰਸਨ ਦਾ ਇੰਨਾ ਭੈੜਾ ਰੋਲ ਸੀ ਕਿ ਪੰਜਾਬੀਆਂ ਦੇ ਮਨ ਵਿੱਚ ਉਹਦੇ ਲਈ ਨਫ਼ਰਤ ਨੱਕੋ ਨੱਕ ਭਰ ਗਈ। komagata maru ਯਾਨੀ Guru Nanak Jahaz. ਸਾਲ ਸੀ 1914। ਇੱਕ ਸਿੱਖ ਬਿਜ਼ਨਸਮੈਨ ਸਨ ਗੁਰਦਿੱਤ ਸਿੰਘ। ਬਹੁਤ ਅਮੀਰ ਸੀਗੇ ਉਹ ਤੇ ਲਿੰਕ ਵੀ ਬਹੁਤ ਸਨ ਉਹਨਾਂ ਦੇ। ਉਹਨਾਂ ਨੇ ਕੈਨੇਡਾ 'ਚ ਪੰਜਾਬੀਆਂ ਲਈ ਬਣਾਏ ਕਾਨੂੰਨਾਂ ਨੂੰ ਚੈਲੰਜ ਕਰਨ ਦਾ ਫੈਸਲਾ ਕੀਤਾ। ਕੈਨੇਡਾ ਜਾ ਕੇ ਉੱਥੋਂ ਦੀਆਂ ਅਥਾਰਟੀਆਂ ਦੇ ਸਾਹਮਣੇ ਵਿਰੋਧ ਕਰਨਾ ਪਏਗਾ, ਨਹੀਂ ਤਾਂ ਸਾਡੇ ਲਈ ਕੈਨੇਡਾ ਦੇ ਰਾਹ ਹਮੇਸ਼ਾ ਲਈ ਬੰਦ ਹੋ ਜਾਣਗੇ। ਇਹਨਾਂ ਨੇ ਹਾਂਗਕਾਂਗ ਤੋਂ ਇੱਕ ਸਮੁੰਦਰੀ ਜਹਾਜ਼ ਕਿਰਾਏ ਤੇ ਲਿਆ, ਜਿਹਦਾ ਨਾਮ ਸੀ komagata maru. Guru Nanak Jahaz ਰੱਖਿਆ ਗਿਆ ਬਾਅਦ 'ਚ ਇਸ ਜਹਾਜ਼ ਦਾ ਨਾਮ। ਇਸ ਸਮੁੰਦਰੀ ਜਹਾਜ਼ 'ਚ ਟੋਟਲ 376 ਇੰਡੀਅਨ ਸੀਗੇ, ਜਿਹਦੇ 'ਚ ਜ਼ਿਆਦਾਤਰ ਸਿੱਖ ਸੀਗੇ। ਗੁਰਦਿੱਤ ਸਿੰਘ ਨੇ ਇਹਨਾਂ ਸਿੱਖਾਂ ਨੂੰ $200 ਵੀ ਦਿੱਤੇ ਤਾਂ ਕਿ ਕੈਨੇਡਾ ਦੇ ਰੂਲ ਫੋਲੋ ਹੋ ਸਕਣ। ਇਹ ਸਮੁੰਦਰੀ ਜਹਾਜ਼ ਅਜੇ ਰਸਤੇ 'ਚ ਹੀ ਸੀ ਵੀ ਕੈਨੇਡਾ ਦੀ ਸਰਕਾਰ ਤੱਕ ਪਹਿਲਾਂ ਹੀ ਇਹ ਇਨਫੋਰਮੇਸ਼ਨ ਪਹੁੰਚ ਗਈ ਵੀ ਕੋਈ ਸ਼ਿਪ ਆ ਰਹੀ ਹੈ ਇੰਡੀਆ ਤੋਂ। ਕੈਨੇਡਾ ਦੀਆਂ ਅਖਬਾਰਾਂ ਭਰ ਗਈਆਂ ਇਸ ਖਬਰ ਨਾਲ ਕਿ ਬਰਾਊਨ ਲੋਕ ਇਸ ਤਰੀਕੇ ਨਾਲ ਕੈਨੇਡਾ ਆ ਰਹੇ ਨੇ। ਜਿਹੜੇ ਪਹਿਲਾਂ ਹੀ ਕੈਨੇਡਾ ਰਹਿੰਦੇ ਸੀਗੇ ਪੰਜਾਬੀ, ਉਹ ਚਾਹੁੰਦੇ ਸੀ ਵੀ ਇਹ ਸ਼ਿਪ ਕੈਨੇਡਾ ਪਹੁੰਚ ਜਾਵੇ, ਕਿਉਂਕਿ ਸ਼ਿਪ ਤੇ ਉਹਨਾਂ ਦੇ ਫੈਮਿਲੀ ਮੈਂਬਰ ਵੀ ਸਨ। ਜਦੋਂ ਸ਼ਿਪ ਕੈਨੇਡਾ ਪਹੁੰਚਦਾ ਹੈ ਤਾਂ ਇਹਨੂੰ ਬਾਰਡਰ ਤੇ ਹੀ ਰੋਕ ਦਿੱਤਾ ਗਿਆ। ਕੈਨੇਡਾ ਦੇ ਅਫਸਰਾਂ ਦਾ ਕਹਿਣਾ ਸੀ ਕਿ ਸ਼ਿਪ ਰੂਲ ਫੋਲੋ ਨਹੀਂ ਕਰ ਰਹੀ। 376 ਯਾਤਰੀਆਂ ਵਿੱਚੋਂ ਸਿਰਫ 23 ਯਾਤਰੀਆਂ ਨੂੰ ਕੈਨੇਡਾ ਵਿੱਚ ਉਤਰਨ ਦੀ ਇਜਾਜ਼ਤ ਮਿਲੀ ਸੀ, ਬਾਕੀ ਸਾਰਿਆਂ ਨੂੰ ਉਤਰਨ ਤੋਂ ਮਨਾ ਕਰ ਦਿੱਤਾ ਗਿਆ। 2 ਮਹੀਨੇ ਤੱਕ ਸਾਰੇ ਯਾਤਰੀ ਕੈਨੇਡਾ ਦੇ ਬਾਰਡਰ ਤੇ ਸ਼ਿਪ ਦੇ ਅੰਦਰ ਹੀ ਰਹੇ। ਲੀਗਲ ਲੜਾਈ ਵੀ ਲੜੀ ਉਹਨਾਂ ਨੇ। ਇਮੀਗ੍ਰੇਸ਼ਨ ਅਫਸਰ ਮੈਲਕਮ ਰੀਡ ਤੇ ਉਸ ਦੇ ਸਾਥੀ ਹੌਪਕਿੰਸਨ ਤੋਂ ਬਿਨਾਂ ਕੋਈ ਵੀ ਮੁਸਾਫਰਾਂ ਨੂੰ ਨਹੀਂ ਸੀ ਮਿਲ ਸਕਦਾ। ਫਿਰ ਇੱਕ ਦਿਨ ਹੌਪਕਿੰਸਨ ਸਪੈਸ਼ਲ ਮਿਲਣ ਆਇਆ ਗੁਰਦਿੱਤ ਸਿੰਘ ਜੀ ਨੂੰ। ਕਾਫੀ ਟਾਈਮ ਗੱਲਬਾਤ ਹੁੰਦੀ ਰਹੀ ਦੋਵਾਂ 'ਚ। ਫਿਰ ਹੌਪਕਿੰਸਨ ਨੇ 2000 ਪਾਉਂਡ ਰਿਸ਼ਵਤ ਦੀ ਮੰਗ ਕੀਤੀ। ਕਹਿੰਦਾ ਇਹੀ ਤਰੀਕਾ ਆ ਮੁਸਾਫਰਾਂ ਨੂੰ ਉਤਾਰਨ ਦਾ। ਗੁਰਦਿੱਤ ਸਿੰਘ ਜੀ ਤੋਂ ਮੁਸਾਫਰਾਂ ਦੀ ਦੁਖੀ ਹਾਲਤ ਦੇਖੀ ਨਹੀਂ ਸੀ ਜਾ ਰਹੀ। ਉਹ 2000 ਪਾਉਂਡ ਦੇਣ ਲਈ ਮੰਨ ਗਏ। 1000 ਪਾਉਂਡ ਉਹਨਾਂ ਨੇ ਐਡਵਾਂਸ ਦੇਣਾ ਸੀ ਤੇ ਬਾਕੀ 1000 ਪਾਉਂਡ ਮੁਸਾਫਰਾਂ ਦੇ ਉਤਰਨ ਤੋਂ ਬਾਅਦ ਦੇਣਾ ਸੀ। ਪਰ ਬਦਕਿਸਮਤੀ ਨਾਲ ਇਹ ਸਮਝੌਤਾ ਸਿਰੇ ਨਾ ਚੜ੍ਹ ਸਕਿਆ। ਹੋਇਆ ਕੀ ਕਿ ਹੌਪਕਿੰਸਨ ਚਾਹੁੰਦਾ ਸੀ ਕਿ ਗੁਰਦਿੱਤ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਏ ਕਿ ਉਹ ਰਿਸ਼ਵਤ ਵਾਲੀ ਗੱਲ ਕਿਸੇ ਨਾਲ ਵੀ ਸ਼ੇਅਰ ਨਹੀਂ ਕਰੇਗਾ। ਗੁਰਦਿੱਤ ਸਿੰਘ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਹ ਆਪਣੇ ਸਾਥੀਆਂ ਤੋਂ ਇਹ ਗੱਲ ਲੁਕਾਉਣਾ ਨਹੀਂ ਸੀ ਚਾਹੁੰਦੇ। ਹੌਪਕਿੰਸਨ ਨਾਰਾਜ਼ ਹੋ ਗਿਆ ਤੇ ਧਮਕੀ ਦੇ ਕੇ ਚਲਾ ਗਿਆ। ਕਹਿੰਦਾ ਮੈਂ ਤੈਨੂੰ ਦੇਖ ਲਾਂਗਾ। komagata maru ਦੇ ਯਾਤਰੀਆਂ ਦੁਆਰਾ ਘਾਟ ਤੇ ਉਤਰਨ ਲਈ ਕੀਤਾ ਸੰਘਰਸ਼ ਭਾਈ ਮੇਵਾ ਸਿੰਘ ਦੀਆਂ ਅੱਖਾਂ ਸਾਹਮਣੇ ਹੋਇਆ ਸੀ। ਉਹਨਾਂ ਦੇ ਹਿੱਸੇ ਆਈ ਸੇਵਾ ਉਹਨਾਂ ਨੇ ਪੂਰੇ ਦਿਲੋਂ ਨਿਭਾਈ ਸੀ। ਇਸ ਸੰਘਰਸ਼ ਵਿੱਚ ਮੇਵਾ ਸਿੰਘ ਨੇ ਭਾਗ ਸਿੰਘ ਤੇ ਬਲਵੰਤ ਸਿੰਘ ਦੇ ਸਾਥੀ ਬਣ ਕੇ ਮੋਹਰੀ ਰੋਲ ਨਿਭਾਇਆ। ਬਰਿਆਮ ਸਿੰਘ ਸੰਧੂ ਮੁਤਾਬਕ ਗਦਰ ਪਾਰਟੀ ਦੇ ਮੈਂਬਰਾਂ ਨੇ ਜਹਾਜ਼ ਦੇ ਮੁਸਾਫਰਾਂ ਨੂੰ ਹਥਿਆਰ ਮੁਹੱਈਆ ਕਰਵਾਉਣ ਬਾਰੇ ਸੋਚਿਆ ਤਾਂ ਜੋ ਲੋੜ ਪੈਣ ਤੇ ਉਹਨਾਂ ਦੇ ਕੰਮ ਆ ਸਕਣ। ਇਸ ਕੰਮ ਲਈ ਕੈਨੇਡਾ ਚੋਂ ਹਥਿਆਰ ਨਾ ਮਿਲਣ ਤੇ ਅਮਰੀਕਾ ਜਾ ਕੇ ਅਸਲਾ ਲਿਆਉਣ ਦੀ ਯੋਜਨਾ ਬਣਾਈ ਗਈ। 16 ਜੁਲਾਈ 1914 ਨੂੰ ਭਾਈ ਭਾਗ ਸਿੰਘ, ਭਾਈ ਬਲਵੰਤ ਸਿੰਘ, ਭਾਈ ਹਰਨਾਮ ਸਿੰਘ ਤੇ ਭਾਈ ਮੇਵਾ ਸਿੰਘ ਨੂੰ ਅਸਲਾ ਖਰੀਦਣ ਲਈ ਅਮਰੀਕਾ ਭੇਜਿਆ ਗਿਆ। ਪਰ ਵਾਪਸੀ ਉੱਤੇ ਭਾਗ ਸਿੰਘ, ਬਲਵੰਤ ਸਿੰਘ ਤੇ ਬਾਬੂ ਹਰਨਾਮ ਸਿੰਘ ਸਾਰੀ ਨੂੰ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰਕੇ ਸੁਮਾਸ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ, ਜਦਕਿ ਮੇਵਾ ਸਿੰਘ ਸਰਹੱਦ ਪਾਰ ਕਰਕੇ ਕੈਨੇਡਾ ਵਿੱਚ ਦਾਖਲ ਹੋ ਗਏ, ਪਰ ਉਹਨਾਂ ਨੂੰ ਕੈਨੇਡੀਅਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰੀ ਮੌਕੇ ਮੇਵਾ ਸਿੰਘ ਕੋਲੋਂ 2 ਰਿਵਾਲਵਰ ਤੇ 500 ਗੋਲੀਆਂ ਬਰਾਮਦ ਕੀਤੀਆਂ ਗਈਆਂ। ਅਦਾਲਤ ਨੇ ਮੇਵਾ ਸਿੰਘ ਨੂੰ $50 ਦਾ ਜੁਰਮਾਨਾ ਲਾ ਕੇ 7 ਅਗਸਤ 1914 ਨੂੰ ਰਿਹਾ ਕਰ ਦਿੱਤਾ। ਉਦੋਂ ਵੈਨਕੂਵਰ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਸਿੱਖ ਗਦਰ ਪਾਰਟੀ ਦੀਆਂ ਯੋਜਨਾਵਾਂ ਉਲੀਕਣ ਲਈ ਇਕੱਠ ਹੁੰਦੇ ਸੀ। ਕੈਨੇਡਾ ਦਾ ਪ੍ਰਵਾਸ ਇੰਸਪੈਕਟਰ ਵਿਲੀਅਮ ਹੌਪਕਿੰਸਨ ਇਸ ਲਹਿਰ ਨੂੰ ਖਤਮ ਕਰਨਾ ਚਾਹੁੰਦਾ ਸੀ। 5 ਸਤੰਬਰ 1914 ਨੂੰ ਹੌਪਕਿੰਸਨ ਨੇ ਆਪਣੇ ਸਾਥੀ ਬੇਲਾ ਸਿੰਘ ਤੋਂ ਦੋ ਸਿੱਖਾਂ ਭਾਗ ਸਿੰਘ ਤੇ ਬਦਨ ਸਿੰਘ ਦਾ ਗੁਰਦੁਆਰੇ 'ਚ ਹੀ ਕਤਲ ਕਰਵਾਤਾ। ਇਸ ਵੇਲੇ ਮੇਵਾ ਸਿੰਘ ਵੀ ਉੱਥੇ ਮੌਜੂਦ ਸਨ। ਇਸ ਘਟਨਾ ਤੋਂ ਬਾਅਦ ਮੇਵਾ ਸਿੰਘ ਦੇ ਮਨ 'ਚ ਅੱਗ ਭਖਣੀ ਸ਼ੁਰੂ ਹੋ ਗਈ। ਬੇਲਾ ਸਿੰਘ ਤੇ ਮੁਕੱਦਮਾ ਚੱਲਿਆ। ਹੌਪਕਿੰਸਨ ਆਪਣੇ ਸਾਥੀ ਬੇਲਾ ਸਿੰਘ ਨੂੰ ਬਚਾਉਣ ਲਈ ਪੂਰਾ ਜ਼ੋਰ ਲਾ ਰਿਹਾ ਸੀ। ਮੇਵਾ ਸਿੰਘ ਜੀ ਨੂੰ ਇੰਸਪੈਕਟਰ ਹੌਪਕਿੰਸਨ ਤੋਂ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੂੰ ਧਮਕੀ ਦਿੱਤੀ ਗਈ ਕਿ ਜੇਕਰ ਉਹਨਾਂ ਨੇ ਬੇਲਾ ਸਿੰਘ ਦੇ ਹੱਕ ਵਿੱਚ ਗਵਾਹੀ ਨਹੀਂ ਦਿੱਤੀ ਤਾਂ ਉਹਨਾਂ ਨੂੰ ਵੀ ਭਾਗ ਸਿੰਘ ਤੇ ਬੱਧਨ ਸਿੰਘ ਵਾਂਗ ਕਤਲ ਕਰ ਦਿੱਤਾ ਜਾਏਗਾ। 21 ਅਕਤੂਬਰ 1914 ਨੂੰ ਬੇਲਾ ਸਿੰਘ ਦੇ ਕੇਸ 'ਚ ਮੇਵਾ ਸਿੰਘ ਆਮ ਦਿਨਾਂ ਵਾਂਗ ਹੀ ਪੇਸ਼ੀ ਤੇ ਅਦਾਲਤ ਵਿੱਚ ਗਏ। ਸਵੇਰ ਦੇ 10:12 ਹੋਏ ਸਨ। ਵਿਲੀਅਮ ਹੌਪਕਿੰਸਨ ਗਵਾਹੀ ਦੇਣ ਤੋਂ ਪਹਿਲਾਂ ਅਦਾਲਤ ਦੇ ਕਮਰੇ ਦੇ ਐਨ ਬਾਹਰ-ਬਾਹਰ ਕੋਰੀਡੋਰ ਵਿੱਚ ਕੰਧ ਨਾਲ ਢੋਅ ਲਾ ਕੇ ਖਲੋਤਾ ਸੀ। ਭਾਈ ਮੇਵਾ ਸਿੰਘ ਪੈਂਟ ਦੀਆਂ ਜੇਬਾਂ ਵਿੱਚ ਹੱਥ ਪਾਈ ਹੌਲੀ-ਹੌਲੀ ਤੁਰਦਾ ਉਹਦੇ ਕੋਲ ਪੁੱਜਾ। ਉਹਦੀ ਪੈਂਟ ਦੀਆਂ ਦੋਨੋਂ ਜੇਬਾਂ ਵਿੱਚ ਰਿਵਾਲਵਰ ਸੀ। ਮੇਵਾ ਸਿੰਘ ਨੇ ਆਪਣੀਆਂ ਜੇਬਾਂ ਚੋਂ ਪਿਸਤੌਲ ਕੱਢੇ ਤੇ ਐਨ ਨੇੜੇ ਜਾ ਕੇ ਹੌਪਕਿੰਸਨ ਤੇ ਗੋਲੀਆਂ ਚਲਾ ਦਿੱਤੀਆਂ।
ਅਦਾਲਤ ਵਿੱਚ ਹਫੜਾ ਦਫੜੀ ਮਚ ਗਈ। ਕੋਈ ਵੀ ਹੌਪਕਿੰਸਨ ਨੂੰ ਬਚਾਉਣ ਨਾ ਆਇਆ। ਹੌਪਕਿੰਸਨ ਨੂੰ ਮਾਰਨ ਤੋਂ ਬਾਅਦ ਮੇਵਾ ਸਿੰਘ ਨੇ ਭੱਜਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਾਜਵਿੰਦਰ ਸਿੰਘ ਕਹਿੰਦੇ ਨੇ ਕਿ ਪੁਲਿਸ ਕੋਲ ਦਿੱਤੇ ਬਿਆਨ ਵਿੱਚ ਮੇਵਾ ਸਿੰਘ ਨੇ ਕਿਹਾ ਕਿ ਉਹਨਾਂ ਨੇ ਹੌਪਕਿੰਸਨ ਦੇ ਨਾਲ ਮੈਲਕਮ ਰੀਡ ਨੂੰ ਵੀ ਮਾਰਨਾ ਸੀ, ਪਰ ਅੱਜ ਨਾ ਆਉਣ ਕਰਕੇ ਉਹ ਬਚ ਗਿਆ ਹੈ। ਮੇਵਾ ਸਿੰਘ ਨੇ ਕਤਲ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਣ ਦੀ ਗੱਲ ਖੁਦ ਕਬੂਲ ਕੀਤੀ। 30 ਅਕਤੂਬਰ 1914 ਨੂੰ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। 11 ਜਨਵਰੀ 1915 ਨੂੰ ਨਿਊ ਵੈਸਟਮਿਨਸਟਰ ਵਿੱਚ ਸਵੇਰੇ 7:15 ਵਜੇ mewa singh lopoke ਨੂੰ ਫਾਂਸੀ ਦੇ ਦਿੱਤੀ ਗਈ। ਖਾਲਸਾ ਦੀਵਾਨ ਸੁਸਾਇਟੀ ਮੁਤਾਬਕ ਮੇਵਾ ਸਿੰਘ ਦੀ ਮ੍ਰਿਤਕ ਦੇਹ ਨੂੰ ਪ੍ਰਾਪਤ ਕਰਨ ਲਈ 400 ਸਿੱਖ ਬਾਹਰ ਖੜੇ ਸਨ। ਉਹਨਾਂ ਨੇ ਸ਼ਹਿਰ ਵਿੱਚੋਂ ਇੱਕ ਵੱਡਾ ਮਾਰਚ ਕੱਢਿਆ ਤੇ ਮੇਵਾ ਸਿੰਘ ਦੇ ਸਰੀਰ ਦਾ ਸੰਸਕਾਰ ਫਰੇਜ਼ਰ ਮਿਲ ਵਿਖੇ ਕੀਤਾ ਗਿਆ। ਮੇਰਾ ਧਰਮ ਮੈਨੂੰ ਕਿਸੇ ਨਾਲ ਦੁਸ਼ਮਣੀ ਕਰਨਾ ਨਹੀਂ ਸਿਖਾਉਂਦਾ, ਨਾ ਹੀ ਮੇਰੀ ਮਿਸਟਰ ਹੌਪਕਿੰਸਨ ਨਾਲ ਕੋਈ ਦੁਸ਼ਮਣੀ ਸੀ। ਉਹ ਗਰੀਬਾਂ ਤੇ ਬਹੁਤ ਜ਼ੁਲਮ ਕਰ ਰਿਹਾ ਸੀ। ਮੈਂ ਉਸੇ ਖੁਸ਼ੀ ਨਾਲ ਫਾਂਸੀ ਵੱਲ ਵਧਾਂਗਾ ਜਿਵੇਂ ਇੱਕ ਭੁੱਖਾ ਬੱਚਾ ਆਪਣੀ ਮਾਂ ਕੋਲ ਜਾਂਦਾ ਹੈ। ਇਹ ਸ਼ਬਦ mewa singh lopoke ਦਾ ਉਹ ਬਿਆਨ ਹੈ ਜੋ ਉਹਨਾਂ ਨੇ ਕੈਨੇਡਾ ਦੀ ਅਦਾਲਤ ਵਿੱਚ ਉਸ ਵੇਲੇ ਦਿੱਤਾ ਜਦੋਂ ਉਹਨਾਂ ਨੂੰ ਅੰਗਰੇਜ਼ ਅਫਸਰ ਹੌਪਕਿੰਸਨ ਨੂੰ ਕਤਲ ਕਰਨ ਦੇ ਇਲਜ਼ਾਮ ਹੇਠ ਫਾਂਸੀ ਦੀ ਸਜ਼ਾ ਸੁਣਾਈ ਜਾ ਰਹੀ ਸੀ। ਇਹਨਾਂ ਘਟਨਾਵਾਂ ਬਾਰੇ ਪੂਰੀ ਤਰ੍ਹਾਂ ਜਾਣਨ ਲਈ tarsem jassar ਦੀ ਫਿਲਮ Guru Nanak Jahaz ਨੂੰ ਜ਼ਰੂਰ ਦੇਖਿਓ ਤੇ ਸਪੋਰਟ ਕਰਿਓ। ਇਹ ਫਿਲਮ ਇਤਿਹਾਸ ਵਿੱਚ ਗੁਆਚੇ ਉਹਨਾਂ ਪੰਨਿਆਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਏਗੀ ਜਿਨ੍ਹਾਂ ਬਾਰੇ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਲਾਈਕ ਤੇ ਅੱਗੇ ਹੋਰ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।